Moga ਜ਼ਿਲ੍ਹਾ ਦੇ ਪਿੰਡ ਰੋਡੇ 'ਚ ਸਬ ਹੈਲਥ ਸੈਂਟਰ ਦੀ ਛੱਤ ਤੋਂ ਸੀਮੈਂਟ ਦੇ ਡਿੱਗੇ ਖਲੇਪੜ, ਕਮਰੇ 'ਚ ਚੱਲ ਰਿਹਾ ਸੀ ਟੀਕਾਕਰਨ। ਪੂਰੀ ਘਟਨਾ ਬਾਰੇ ਦੱਸਦੇ ਹਾਂ ਤੁਹਾਨੂੰ। ਮੋਗਾ ਜ਼ਿਲ੍ਹਾ ਦੇ ਪਿੰਡ ਰੋਡੇ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਕਮਰੇ 'ਚੋਂ ਬੱਚਿਆਂ ਦੇ ਟੀਕਾਕਰਨ ਚੱਲ ਰਿਹਾ ਸੀ ਅਤੇ ਛੋਟੇ ਬੱਚਿਆਂ ਦੇ ਨਾਲ-ਨਾਲ ਮਹਿਲਾਵਾਂ ਅਤੇ ਸਾਰਾ ਸਟਾਫ ਵੀ ਉੱਥੇ ਮੌਜੂਦ ਸੀ। ਕਮਰੇ ਦੀ ਛੱਤ ਵਿੱਚੋਂ ਲੈਂਟਰ ਦੇ ਖਲੇਪੜ ਡਿੱਗਣੇ ਸ਼ੁਰੂ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਿਹਤ ਵਿਭਾਗ ਦੀ ਕਰਮਚਾਰੀ ਗੁਰਜੀਤ ਕੌਰ ਨੇ ਦੱਸਿਆ ਕਿ ਬੀਤੇ ਦਿਨ ਜਦੋਂ ਕੇਂਦਰ ਵਿੱਚ ਟੀਕਾਕਰਨ ਚੱਲ ਰਿਹਾ ਸੀ ਤਾਂ ਅਚਾਨਕ ਕਮਰੇ 'ਚੋਂ ਸੀਮੈਂਟ ਦੇ ਟੁਕੜੇ ਡਿੱਗਣੇ ਸ਼ੁਰੂ ਹੋ ਗਏ, ਜਿਸ ਸਮੇਂ ਛੋਟੇ ਬੱਚਿਆਂ ਤੋਂ ਇਲਾਵਾ ਸਟਾਫ ਅਤੇ ਹੋਰ ਵੀ ਔਰਤਾਂ ਸ਼ਾਮਲ ਸਨ। ਅਸੀਂ ਸਰਕਾਰ ਅਤੇ ਬਾਘਾ ਪੁਰਾਣਾ ਦੇ ਵਿਧਾਇਕ ਨੂੰ ਕਈ ਵਾਰ ਲਿਖਿਆ ਸੀ ਕਿ ਇਸ ਇਮਾਰਤ ਦੀ ਹਾਲਤ ਬਹੁਤ ਖਸਤਾ ਹੈ ਅਤੇ ਕਿਸੇ ਵੀ ਸਮੇਂ ਵੱਡਾ ਹਾਦਸਾ ਵਾਪਰ ਸਕਦਾ ਹੈ, ਪਰ ਇਸ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਉਹਨਾਂ ਦੱਸਿਆ ਕਿ ਇੱਥੇ ਦਸ ਲੱਖ ਦੀ ਗ੍ਰਾਂਟ ਵੀ ਆ ਗਈ ਹੈ, ਪਰ ਮਿਲੀ ਕਿਸੇ ਨੂੰ ਨਹੀਂ। ਇਸ ਬਾਰੇ ਕੁਝ ਪਤਾ ਨਹੀਂ ਹੈ ਕਿ ਉਹ ਕਿਸ ਕੋਲ ਹੈ ਅਤੇ ਕਦੋਂ ਇਸ ਇਮਾਰਤ ਤੇ ਲੱਗੇਗੀ, ਪਰ ਜੇਕਰ ਇੱਥੇ ਕੋਈ ਵੱਡੀ ਘਟਨਾ ਵਾਪਰਦੀ ਹੈ ਤਾਂ ਇਸ ਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਉਸ ਤੋਂ ਬਾਅਦ ਜਦੋਂ ਇਸ ਸਬੰਧ ਵਿੱਚ ਹਲਕਾ ਵਿਧਾਇਕ ਬਾਘਾ ਪੁਰਾਣਾ ਅੰਮ੍ਰਿਤਪਾਲ ਸਿੰਘ ਨਾਲ ਫੋਨ ਤੇ ਗੱਲਬਾਤ ਹੋਈ ਤਾਂ ਉਹਨਾਂ ਕਿਹਾ ਕਿ ਪਿੰਡ ਰੋਡੇ ਦੇ ਸਬ ਹੈਲਥ ਸੈਂਟਰ ਲਈ ਗ੍ਰਾਂਟ ਪਾਸ ਹੋ ਚੁੱਕੀ ਹੈ, ਜਲਦ ਹੀ ਕੰਮ ਨੂੰ ਸ਼ੁਰੂ ਕਰਵਾ ਦਿੱਤਾ ਜਾਵੇਗਾ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਸਬ ਸੈਂਟਰ ਦੀਆਂ ਇਹ ਖੌਫਨਾਕ ਤਸਵੀਰਾਂ।
ਅਹ ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਨਵਜੋਤ ਕੌਰ ਹੈ ਜੀ।
ਅਹ ਮੈਡਮ, ਜਿਹੜੀ ਆਹ ਪਤਾ ਲੱਗਾ ਜਿਹੜੀ ਵੀ ਆਹ ਛੱਤ ਡਿੱਗੀ ਹੈਗੀ ਹੈ, ਕਦੋਂ ਦੀ ਗੱਲ ਹੈ?
ਹਾਂਜੀ, ਇਹ ਸਰ ਕੱਲ ਸਾਡਾ ਈਪੀਆਈ ਸੈਸ਼ਨ ਚੱਲ ਰਿਹਾ ਸੀ ਜੀ, ਜਿਹੜਾ ਟੀਕਾਕਰਨ ਸੈਸ਼ਨ ਅਸੀਂ ਬੁੱਧਵਾਰ ਵਾਲੇ ਦਿਨ ਕਰਦੇ ਹਾਂ ਜੀ। ਉਸ ਟਾਈਮ ਅਸੀਂ ਟੀਕਾਕਰਨ ਕਰ ਰਹੇ ਸੀ ਜਦੋਂ ਉੱਪਰੋਂ ਇਹ ਛੱਤ ਡਿੱਗੀ ਹੈ ਜੀ, ਔਰ ਮਤਲਬ ਬੜੀ ਮੁਸ਼ਕਲ ਨਾਲ ਅਸੀਂ ਸਾਰੇ ਜਣੇ ਬਚੇ ਹਾਂ, ਔਰ ਬੱਚਾ ਤੇ ਮਾਂ ਜਿਹੜੀ ਇੱਥੇ ਟੀਕਾ ਲਵਾ ਰਹੀ ਸੀ ਉਹ ਵੀ ਬੜੀ ਮੁਸ਼ਕਲ ਨਾਲ ਬਚੇ ਹੈਗੇ ਆ ਜੀ। ਔਰ ਇਹ ਟੇਬਲ ਟੁੱਟ ਚੁੱਕਿਆ ਹੈਗਾ। ਹੋਰ ਵੀ ਸਾਡਾ ਇਸ ਤੋਂ ਪਹਿਲਾਂ ਵੀ ਜਦੋਂ ਛੱਤ ਡਿੱਗਦੀ ਹੈਗੀ ਹੈ ਜੀ, ਕਾਫੀ ਸਮਾਨ ਸਾਡਾ ਖਰਾਬ ਹੋ ਚੁੱਕਿਆ। ਅਸੀਂ ਵਾਰ-ਵਾਰ ਮਤਲਬ ਸਰਕਾਰ ਦੇ ਜਿਹੜੇ ਨੁਮਾਇੰਦੇ ਐਮ ਐਲ ਏ ਸਾਹਿਬ ਨੂੰ ਵੀ ਸਾਰੇ ਮਿਲ ਕੇ ਆਏ ਹਾਂ, ਔਰ ਹੁਣ ਤੋਂ ਮਤਲਬ ਤਕਰੀਬਨ ਡੇਢ ਪੌਣੇ ਦੋ ਸਾਲ ਪਹਿਲਾਂ ਵੀ ਅਸੀਂ ਉਹਨਾਂ ਦੇ ਧਿਆਨ ਦੇ ਵਿੱਚ ਸਾਰੀ ਗੱਲ ਲਿਆਂਦੀ ਸੀ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਇੱਕ ਵਾਰ ਤੁਸੀਂ ਵਿਜ਼ਿਟ ਕਰਕੇ ਆਓ, ਹਸਪੀਟਲ ਦੇਖ ਕੇ ਆਓ ਵੀ ਕਿੰਨੀ ਅਸੀਂ ਮਤਲਬ ਬੁਰੇ ਹਾਲਾਤਾਂ ਦੇ ਵਿੱਚ ਉੱਥੇ ਡਿਊਟੀਆਂ ਕਰ ਰਹੇ ਹੈਗੇ, ਔਰ ਸਾਡੀ ਕੋਈ ਜਾਨ ਮਾਲ ਦੀ ਰਾਖੀ ਨਹੀਂ ਹੈਗੀ। ਅਸੀਂ ਵੀ ਆਪਣੇ ਬੱਚਿਆਂ ਨੂੰ ਛੱਡ ਕੇ ਆਉਂਦੇ ਹਾਂ ਜੀ। ਇੱਥੇ ਅਸੀਂ ਸਿਹਤ ਸੇਵਾਵਾਂ ਦਿੰਦੇ ਹਾਂ। ਅਸੀਂ ਕਦੇ ਟਾਈਮ ਦਾ ਵੀ ਨਹੀਂ ਦੇਖਿਆ ਸੀ, ਇੱਥੇ ਤਿੰਨ ਵਜੇ ਤੱਕ, ਚਾਰ ਵਜੇ ਤੱਕ ਵੀ ਅਸੀਂ ਬੈਠ ਕੇ ਇੱਥੇ ਮਤਲਬ ਆਪਣੀ ਡਿਊਟੀ ਕਰਦੇ ਹਾਂ। ਦੋ ਵਜੇ ਤੱਕ ਸਾਡਾ ਟਾਈਮ, ਅਸੀਂ ਚਾਰ ਵਜੇ ਤੱਕ ਵੀ ਬੈਠ ਕੇ ਕਰਦੇ ਹਾਂ। ਇਸ ਤੋਂ ਪਹਿਲਾਂ ਜੇਈ ਸਾਹਿਬ ਸੀਗੇ, ਸਾਨੂੰ ਬਾਰ-ਬਾਰ ਮਤਲਬ ਇੱਥੋਂ ਦੇ ਸਾਡੇ ਅੰਕਲ ਸੀਗੇ, ਕੈਸ਼ੀਅਰ ਅੰਕਲ ਰਿਟਾਇਰਡ ਨੇ ਜਿਹੜੇ, ਉਹਨਾਂ ਨੇ ਵੀ ਗੱਲ ਕੀਤੀ ਉਹਨਾਂ ਦੇ ਨਾਲ ਔਰ ਉਹ ਐਮਐਲਏ ਸਾਹਿਬ ਨਾਲ ਵੀ ਗੱਲ ਕੀਤੀ। ਉਹ ਕਹਿੰਦੇ ਵੀ ਮੇਰੇ ਪੀਏ ਨਾਲ ਗੱਲ ਕਰੋ। ਪੀਏ ਸਾਹਿਬ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਕਿ ਤੁਸੀਂ ਜੇਈ ਸਾਹਿਬ ਨਾਲ ਗੱਲ ਕਰੋ। ਉਹ ਕਹਿੰਦੇ ਦਸ ਲੱਖ ਰੁਪਇਆ ਗ੍ਰਾਂਟ ਜਿਹੜਾ ਜਾਰੀ ਹੋ ਚੁੱਕੀ ਹੈ ਇੱਥੋਂ, ਪਰ ਸਾਨੂੰ ਨਹੀਂ ਪਤਾ ਜੀ ਗ੍ਰਾਂਟ ਜਾਰੀ ਹੈ ਜਾਂ ਨਹੀਂ ਹੈ, ਪਰ ਸਾਡੀ ਮਤਲਬ ਸੇਫਟੀ ਲਈ ਕੋਈ ਉਪਰਾਲਾ ਕੀਤਾ ਜਾਵੇ ਜੀ, ਤਾਂ ਕਿ ਅਸੀਂ ਸੇਫ ਆਪਣੀ ਡਿਊਟੀ ਕਰ ਸਕੀਏ ਔਰ ਕਮਿਊਨਿਟੀ ਵੀ ਸੇਫ ਰਹੇ ਇਸ ਚੀਜ਼ ਨਾਲ, ਜਿਹੜੇ ਵੀ ਦਵਾਈ ਲੈਣ ਵਾਸਤੇ ਆਉਂਦੇ ਆ।
ਤੁਸੀਂ ਐਮਐਲਏ ਸਾਹਿਬ ਨੂੰ ਤੁਸੀਂ ਖੁਦ ਮਿਲੇ ਸੀਗੇ ਜਾਂ ਕੋਈ ਹੋਰ ਮਿਲੇ ਸੀ?
ਇਹ ਜੀ ਸਾਡੇ ਸੀ ਐਚ ਓ ਮੈਡਮ ਜਿਹੜੇ ਹੁਣ ਇਸ ਵਕਤ ਮੈਟਰਨਿਟੀ ਲੀਵ ਤੇ ਚੱਲ ਰਹੇ ਨੇ, ਉਹ ਗਏ ਸੀ ਔਰ ਨਾਲ ਆਸ਼ਾ ਵਰਕਰ ਗਈਆਂ ਸੀ। ਮੈਂ ਉਸ ਦਿਨ ਟ੍ਰੇਨਿੰਗ ਤੇ ਸੀ। ਹਾਂਜੀ।
ਕੋਈ ਹੋਰ ਕੌਣ ਗਿਆ? ਤੁਸੀਂ ਗਏ ਸੀ? ਕੀ ਨਾਂ ਤੁਹਾਡਾ?
ਵਰਿੰਦਰ ਕੌਰ ਜੀ।
ਤੁਸੀਂ ਕਿਹਨੂੰ ਮਿਲੇ ਸੀ ਜਾ ਕੇ?
ਹਾਂਜੀ, ਅਸੀਂ ਐਮ ਐਲ ਏ ਸਾਹਿਬ ਨੂੰ ਮਿਲੇ ਸੀਗੇ ਜਾ ਕੇ।
ਹੂੰ।
ਅਸੀਂ ਉਹਨਾਂ ਨੂੰ ਸਾਰਿਆਂ ਨੇ ਦੱਸਿਆ ਸੀਗਾ ਵੀ ਸਾਡੇ ਹਸਪੀਟਲ ਦੀ ਜਿਹੜੀ ਹਾਲਤ ਆ ਬਹੁਤ ਮਾੜੀ ਆ, ਵੀ ਤੁਸੀਂ ਆ ਕੇ ਸਾਡਾ ਹਸਪੀਟਲ ਦੇਖੋ ਇੱਕ ਵਾਰ। ਉਹਨਾਂ ਨੇ ਯਕੀਨ ਦਿਵਾਇਆ ਸੀਗਾ ਕਿ ਵੀ ਤੁਹਾਡੇ ਹਸਪੀਟਲ ਵਾਸਤੇ ਦਸ ਲੱਖ ਰੁਪਈਆ ਜਿਹੜਾ ਪਾਸ ਹੋ ਚੁੱਕਿਆ ਹੈ। ਪਰ ਸਾਨੂੰ ਸਾਲ ਹੋ ਗਿਆ ਤਕਰੀਬਨ ਦੇਖਦਿਆਂ ਨੂੰ, ਸੁਣਦਿਆਂ ਨੂੰ ਵੀ ਜਿਹੜਾ ਉਹ ਦਸ ਲੱਖ ਰੁਪਈਆ ਹੈ ਉਹ ਹੈਗਾ ਏ, ਪਰ ਉਹ ਹੈਗਾ ਕਿੱਥੇ ਆ ਸਾਨੂੰ ਨਹੀਂ ਪਤਾ ਗਾ। ਜਿੱਦਣ ਅਸੀਂ ਮਰ ਗਏ ਥੱਲੇ ਆ ਕੇ, ਉਹ ਦਸ ਲੱਖ ਰੁਪਈਆ ਉੱਦਣ ਆਊਗਾ ਸਾਡੇ ਸਰਪੰਚਾਂ ਕੋਲੇ? ਉਦੋਂ ਪਹਿਲਾਂ ਉਹ ਦਸ ਲੱਖ ਰੁਪਈਆ ਆਵੇ ਤੇ ਸਾਡੀ ਜਿਹੜੀ ਛੱਤ ਆ ਉਹ ਹਸਪੀਟਲ ਦੀ ਬਦਲੀ ਜਾਵੇ। ਜੇ ਨੁਕਸਾਨ ਕਰਵਾ ਕੇ ਕੰਮ ਕੀਤਾ ਤਾਂ ਫਿਰ ਕੀ ਕੀਤਾ? ਹੁਣ ਅਸੀਂ ਬਾਰ-ਬਾਰ ਅਪੀਲ ਕਰਦੇ ਹਾਂ, ਸਾਰੇ ਪਿੰਡ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਤੁਸੀਂ ਆਓ ਹਸਪੀਟਲ ਦੇਖੋ। ਇੱਥੇ ਆ ਕੇ ਸਾਰੇ ਸਾਨੂੰ ਐਂ ਕਹਿ ਜਾਂਦੇ ਆ ਵੀ ਹਾਂ ਹਸਪੀਟਲ ਬਹੁਤ ਮਾੜਾ, ਇਹਦੀ ਛੱਤ ਬਦਲਣ ਵਾਲੀ ਆ, ਪਰ ਕੋਈ ਧਿਆਨ ਨਹੀਂ ਦਿੰਦਾ ਸਾਡੇ ਵੱਲ। ਸਾਡੇ ਵੀ ਛੋਟੇ ਛੋਟੇ ਬੱਚੇ ਆ, ਜੇ ਸਾਨੂੰ ਕੁਛ ਹੁੰਦਾ ਏ, ਜੇ ਸਾਡੇ ਸਿਰ 'ਚ ਕੁਛ ਕੱਲ੍ਹ ਵੱਜ ਜਾਂਦਾ, ਜੇ ਅਸੀਂ ਬੈਠੇ ਹੁੰਦੇ ਤਾਂ ਸਾਡੇ ਬੱਚਿਆਂ ਦਾ ਤੇ ਸਾਡਾ ਕੌਣ ਬਾਲੀ ਵਾਰਸ ਆ? ਥੋੜ੍ਹੀਆਂ ਥੋੜ੍ਹੀਆਂ ਤਨਖਾਹਾਂ 'ਤੇ ਅਸੀਂ ਸਾਰੀ ਦਿਹਾੜੀ ਕੰਮ ਕਰਦੇ ਹਾਂ, ਪਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਪਿੰਡ ਦੇ ਲੋਕਾਂ ਨੂੰ ਵੀ, ਜਿਹੜੇ ਮੋਹਤਬਾਰ ਲੋਕ ਆ ਉਹਨਾਂ ਨੂੰ ਵੀ ਧਿਆਨ ਦੇਣਾ ਚਾਹੀਦਾ। ਸਾਡੀ ਸਾਰਿਆਂ ਨੂੰ ਅਪੀਲ ਆ ਵੀ ਸਾਡੇ ਹਸਪੀਟਲ ਵੱਲ ਧਿਆਨ ਦਿਓ ਤੇ ਇਹਦੀ ਛੱਤ ਬਦਲੋ ਤੇ ਸਾਨੂੰ ਧਿਆਨ ਨਾਲ ਕੰਮ ਕਰਨ।
ਔਰ ਅਸੀਂ ਇਹ ਵੀ ਜੀ ਪ੍ਰਸ਼ਾਸਨ ਨੂੰ ਵੀ ਔਰ ਐਮਐਲਏ ਸਾਹਿਬ ਨੂੰ ਵੀ ਔਰ ਮੁੱਖ ਮੰਤਰੀ ਸਾਹਿਬ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜੇਕਰ ਸਾਡਾ ਡਿਊਰਿੰਗ ਡਿਊਟੀ ਸਾਡਾ ਕੋਈ ਵੀ ਨੁਕਸਾਨ ਹੁੰਦਾ ਹੈ ਤਾਂ ਉਹ ਇਸ ਗੱਲ ਦੇ ਸ਼ਰੇਆਮ ਜ਼ਿੰਮੇਵਾਰ ਹੋਣਗੇ ਜੀ। ਸਮੂਹ ਸਟਾਫ ਵੱਲੋਂ ਹੀ ਸਾਡੀ ਅਪੀਲ ਹੈ, ਜਲਦੀ ਤੋਂ ਜਲਦੀ ਜਿਹੜਾ ਹੈਗਾ ਸਾਡੇ ਹਸਪੀਟਲ ਦਾ ਕੋਈ ਹੱਲ ਕੀਤਾ ਜਾਵੇ। ਜੇਕਰ ਕਿਸੇ ਦਾ ਵੀ ਜਾਨ ਮਾਲ ਦਾ ਕੋਈ ਨੁਕਸਾਨ ਹੁੰਦਾ ਤਾਂ ਮੁੱਖ ਮੰਤਰੀ ਸਾਹਿਬ, ਐਮਐਲਏ ਸਾਹਿਬ ਮੌਜੂਦਾ, ਇਹ ਸਾਰੇ ਇਸ ਗੱਲ ਦੇ ਜ਼ਿੰਮੇਵਾਰ ਹੋਣਗੇ ਜੀ।